ये होगी कितने का माई बुड्ढी का झाटा है?
दस दस की दस दस की।
दस दस के, एक दस के।
हम्म, हाँ जी।
ये
ਜਿਹੜਾ ਮਰਜ਼ੀ ਦਸ।
पान खाते हैं, पान पान खाता है ना?
नहीं, गुटखा है।
खुशबू गुटकू, हाँ खुशबू आ रही है। आगे भेलपूरी ये भी बना देता है।
हाँ जी। हाँ जी।
ओके, अच्छा ये सामान है ना, फुल्लियों से बनाता है।
हाँ जी। हाँ जी।
अच्छा ये भुजिया खा लूँ जी?
चलो चलो।
गिरी। ओके जी, दो दे। अरे भाई खा लो माई बुड्ढी का जाटा काट दो बीस दस का ना एक।
हाँ जी।
ठीक है, चाय तो नहीं पीने, खाना पीना तो नहीं कुछ?
नहीं नहीं, बस रोटी खा के आए।
ओके, मैं ये उसे डालता हूँ यूट्यूब पे।
अच्छा।
हाँ, मेरा चैनल मैं तेरे को बता देता हूँ। पिन है तेरे पास?
नहीं।
मोबाइल है?
नहीं, मोबाइल नहीं है।
Manie Lambad vlogs। क्या है मेरे चैनल का नाम? मनी
नहीं समझे।
मनी हाँ, लंबड़
मनी। नंबर भी मालूम नहीं मुझे।
ब्लॉग्स चैनल का नाम है।
ब्लॉग्स।
मनी ब्लॉग्स लिख देना तभी भी आ जाएगा, देख लेना, ठीक है?
ठीक।
उस पर मैं डाल देता हूँ रोज़।
ठीक।
और खाना पीना तो नहीं कुछ?
बस बस बस।
Okay, good morning, have a nice day. अपनी मॉर्निंग कितना?
Money बलक्स।
Money blogs, हाँ हाँ।
मनी बलक्स।
ਮਾਰਨਿੰਗ ਹੋਈ ਆ ਆਪਣੀ ਸਵੇਰ ਸਵੇਰ ਮਾਈ ਬੁੱਢੀ ਦੇ ਝਾਟੇ ਦੇ ਨਾਲ ਕਰਦੇ ਆਂ ਫਿਰ ਗੱਲਬਾਤ। I hope ਤੁਸੀਂ ਘੈਂਟ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇਰਾ ਨਾਂ ਕੀ? ਤੂੰ ਮੈਨੂੰ ਨਾਂ ਤਾਂ ਦੱਸਿਆ ਨਹੀਂ। ਇਹ ਆਇਆ ਪ੍ਰਾਹੁਣੇ ਸਾਡੇ ਅਮਰੀਕਾ ਤੋਂ। ਓਏ ਓ ਤੇਰੇ, ਓਏ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਸ਼ੇਰ ਆ ਸ਼ੇਰ। ਉਹ ਦੇਖਿਆ, ਉਹ ਚੱਲ ਗਈ। ਉਹ ਦੇ, ਉਹ ਦੇ, ਤੂੰ ਕਹ ਆ ਜਾ। ਸਮਾ ਡਰਦੀ ਆ ਤੇਰੇ ਕੋਲ। ਆ ਡੋਲ ਸੋਹਣੀ ਆ, ਡੋਲ ਸੋਹਣੀ ਆ, ਖਰਾਬ ਨਾ ਕਰ ਦੇ ਬਾਬਾ। ਇਹ ਆਪਣੇ ਬੇਬੀ ਦੀ ਆ। ਤੋੜ ਨਾ ਨਹੀਂ ਮੇਰਾ ਪੁੱਤ। ਅੱਛਾ, ਇਹਨੂੰ ਡੋਲ ਨੂੰ ਉੱਦਾਂ ਖੇਡ ਲਾ, ਤੋੜੀ ਨਾ। ਉਹਦੇ ਉਹਦੇ ਵਿੱਚ ਲੁੱਕ ਗਿਆ ਉਹਦੇ। ਏ ਸਮਰ, ਆ ਜਾ, ਆ ਜਾ, ਆ ਜਾ, ਉਹਨੇ ਬਾਹਰ ਆ ਜਾ, ਉਹਨੇ ਉੱਧਰ ਆ ਜਾਣਾ, ਆ ਜਾ। ਹਾਂ, ਆ ਜਾਣਾ। ਆਪਸ ਚ ਹੀ ਲੜਦੀਆਂ, ਮੈਂ ਕਿਹਾ ਬਿੱਲਾ ਪੈ ਗਿਆ। ਦੇਖਦੇ ਆ ਸਵੀਟੀ ਆਪਣੀ ਕਾਓ ਬਰਾਊਨ ਬ੍ਰੈਡ ਖਾਂਦੀ ਆ ਕਿ ਨਹੀਂ ਖਾਂਦੀ, ਹੁਣੇ ਪਤਾ ਲੱਗ ਜੂ। ਖਾਂਦੀ ਆ ਨਹੀਂ। ਚੱਲ ਉੱਧਰ ਖਾ। ਹੋਲੇ ਲੈ ਰੂਬੀ ਖਾਂ, ਤੂੰ ਵੀ ਖਾ। ਆ ਲੈ। ਹਾਂ, ਆ ਦੇਖੋ ਬਾਬੇ, ਕਾਓ ਬਰਾਊਨ ਬ੍ਰੈਡ। ਐਵੇਂ ਨਹੀਂ ਆ, ਦੇਖ ਲਓ ਸਾਡੀ ਕਾ ਸਵੀਟੀ ਸਾਡੀ ਵੀ ਬਰਾਊਨ ਬ੍ਰੈਡ ਖਾਂਦੀ ਆ।
ਚੈੱਕ ਖਾ। ਕਿਉਂ ਮੰਨਦੇ ਹੋ? ਹਾਂ, ਆ ਜਾ ਤੂੰ ਵੀ ਆ ਜਾ, ਆ ਲੈ ਖਾ ਲੈ, ਫੜ ਖਾ ਲੈ। ਖਾਣੇ ਨਹੀਂ? ਨਹੀਂ ਖਾਣੇ? ਨਾ ਖਾ, ਰੋਟੀ ਖਾ ਲਓਗੇ। ਖਾ, ਹੱਥ ਨਹੀਂ ਲਾਉਣਾ। ਸਾਰਾ ਖਾ ਗਈ ਤੇ ਲਾ ਬ੍ਰੈਡ ਲੈ ਰੂਪੀ ਤਾਂ ਚੱਕਾ ਚਲ। ਹੈਲੋ, ਕੀ ਹਾਲ ਚਾਲ ਨੇ? ਕੱਲ੍ਹ ਬਲੌਗ ਥੋੜੇ ਪਰਸੋਂ ਦਾ ਬਣਿਆ ਪਿਆ, ਥੋੜੇ ਦੋ ਕਲਿੱਪਾਂ, ਤੇ ਅੱਜ ਵੀ ਸ਼ਾਮ ਨੂੰ ਹੁਣ ਚੱਲਾਂ ਯਾਰ। ਮੈਨੂੰ ਫੀਵਰ ਹੋਇਆ ਪਿਆ ਦੋ ਦਿਨ। ਬਲੌਗ ਮੈਂ ਦਿਲੋਂ ਕਹਿੰਦਾ ਸੀ ਬਣਾਇਆ ਕਰੂੰਗਾ, ਬਣਿਆ ਨਹੀਂ। ਤੁਸੀਂ ਉਹ ਠੰਡ ਤੋਂ ਬਚਾ ਰੱਖੋ ਬਾਬੇ। ਆ ਠੰਡ 'ਚ ਮੈਂ ਨਾ ਦੋ ਕੁ ਦਿਨ ਗੱਡੀ 'ਚ ਬਹਿ ਲਿਆ ਸੱਤ ਅੱਠ ਕੁ ਵਜੇ, ਤੇ ਸਿਰ 'ਤੇ ਕੈਪ ਕੂਪ ਵੀ ਨਹੀਂ ਲਈ, ਉਹਦੇ ਨਾਲ ਠੰਡ ਲੱਗ ਗਈ। ਤੇ ਹੁਣ ਮੈਂ ਉੱਦਾਂ ਹੀ ਪਰਨਾ ਬੰਨੀ ਤੇ ਨਾਲੇ ਠੰਡ ਤੋਂ ਬਚਾ ਰਹਿੰਦਾ, ਤੇ ਨਾਲ ਉੱਦਾਂ ਵੀ ਤੁਹਾਡਾ ਭਰਾ ਦੀ ਫਿਰ ਥੋੜ੍ਹੀ ਜਿਹੀ ਪਰਸਨੈਲਿਟੀ ਵਧੀਆ ਲੱਗਦੀ ਇਹਦੇ ਨਾਲ, ਹੈ ਨਾ। ਤੇ ਹੁਣ ਸ਼ਾਮ ਨੂੰ ਚੱਲੇ ਹਾਂ ਅਸੀਂ, ਮੈਂ ਤੇ ਮੋਮ। ਬਣੇ ਰਹੋ ਬਲੌਗ ਨਾਲ, ਤੁਹਾਨੂੰ ਸ਼ਹਿਰ ਘੁਮਾਉਂਦੇ ਸਾਡਾ। ਕਿਹੜਾ ਭਲਾ? ਈਵਨਿੰਗ ਚੁਰਾਸੀ ਈਵਨਿੰਗ ਚੁਰਾਸੀ। ਰਾਤੀ ਘਰ ਬਾਬੇ ਐਡੀ ਵਹਿਮਣ, ਮਾੜਾ ਜਿਹਾ ਬੁਖਾਰ ਦੇ ਲੋ ਮੈਨੂੰ ਸਵੇਰ ਦਾ ਚੜਿਆ, ਮੈਂ ਜਮਾਂ ਟੀਕਾ ਨਹੀਂ ਲਵਾਇਆ, ਗਲੂਕੋਜ਼ ਟੀਕਾ ਕਢਾਉਣਾ ਦੋ ਹਜ਼ਾਰ ਦਾ ਖਰਚਾ ਦੇ ਲੋ ਐਂ ਵਿੱਚ ਟਾਇਟ ਟੋੜ। ਅੱਧਾ ਤਾਂ ਆਪਣੇ ਪੰਜਾਬੀ ਨੂੰ ਇਹ ਫਿਕਰ ਹੋ ਜਾਂਦੀ ਆ, ਜੇ ਪੈਸੇ ਲਾ ਕੇ ਕੁਛ ਨਿਕਲੇ ਵੀ ਨਾ, ਕਹਿਣਾ ਉਹ ਹੋ ਯਾਰ ਨਿਕਲੇ ਨਹੀਂ ਕੁਛ। ਇੱਕ ਤਾਂ ਹੁੰਦਾ ਲੋਕੀ ਅਰਦਾਸ ਕਰਦੇ ਕੁਛ ਨਿਕਲੇ ਨਾ ਬਾਬਾ ਜੀ, ਇਹਨਾਂ ਨੂੰ ਇਹ ਟੈਨਸ਼ਨ ਪੈ ਜਾਂਦੀ ਯਾਰ ਪੈਸੇ ਲੱਗ ਗਏ, ਨਿਕਲਿਆ ਤਾਂ ਹੈ ਨਹੀਂ ਕੁਛ। ਚੱਲ ਮੈਂ ਕਿਹਾ ਕਾਹਨੂੰ ਏਟੀਐਮ ਚ ਕਾਹਨੂੰ ਕਢਾਉਣੇ ਆ ਪੈਸੇ, ਆਹ ਆਪਣੇ ਗੈਸ ਪਾਉਣੀ ਆ, ਉੱਥੋਂ ਹੀ ਲੈ ਲੈਣਾ ਕੈਸ਼। ਬਣੇ ਰਹੋ ਬਲੌਗ। ਪਜਾਮੇ ਕਿੱਥੇ ਕਰਾਉਣੇ ਮੈਂ? ਇਹ ਚੋਂ ਨਿਕਲਿਆ ਨੀ ਕੁਛ? ਇਹ ਅਸਲੀ ਇਹ ਚੋਂ ਨਿਕਲਿਆ ਨੀ ਕੁਛ? ਆ ਯਾਰ ਸਾਨੂੰ ਬਹੁਤ ਅਫਸੋਸ ਹੋਇਆ ਬਾਬੇ, ਨਿਕਲਿਆ ਵੀ ਨੀ ਕੋਈ, ਇੰਨੇ ਪੈਸੇ ਲੱਗ ਗਏ।
ਪਜਾਮੇ ਛੋਟੇ ਕਰਾਉਣੇ।
ਵਾਹਿਗੁਰੂ ਮੇਰੇ ਰੱਖੇ। ਜਸਟ ਕਿਡਿੰਗ। ਸੌ ਨਹੀਂ ਖਰਚਣਾ, ਥੋੜੇ ਖਰਚਣੇ, ਦਸਾਂ ਦੇ ਗੋਲ ਗੱਪੇ, ਪੰਜਾਹਾਂ ਦੀ ਗੱਚਕ, ਠੀਕ ਹੈ। ਸਰਫਾ ਕਰਿਆ ਕਰਨਾ ਮੈਂ ਹੁਣ। ਕੀ ਕਹਿਣ ਲੱਗੀ ਸੀ ਕੁਛ? ਕੀ ਕਹਿੰਦੀ?
ਕੁਛ ਨੀ ਮੈਂ ਤਾਂ।
ਠੰਡ 'ਚ ਗੋਲ ਗੱਪੇ, ਓ ਮਾਈ ਗॉड। ਗੋਲ ਗੱਪੇ ਕਿੱਧਰ ਗਿਆ? ਆ ਜਾ। ਲੋ ਗਾਇਸ, ਖਾਓ ਗੋਲ ਗੱਪੇ, ਤਾਇਆ ਤਾਇਆ ਭੰਡਾਰ ਆਪਾਂ ਪਾ ਲਏ ਤੁਹਾਡੇ ਭਰਾ ਨੇ ਗੋਲ ਗੱਪੇ, ਆਨੰਦ ਲਓ। ਬਸ ਭਰ ਕੇ ਬਸ ਥੋੜੀ ਸੀ ਮਿੱਠੀ ਡਾਲ ਦੇ, ਮਾੜੀ ਸੀ ਥੋੜੀ ਸੀ ਡਾਲ ਬਾ। ਧੰਨਵਾਦ ਭਈਆ। ਚਲੋ ਗਾਇਸ, ਗੋਲ ਗੱਪੇ ਵੀ ਖਾ ਹੋ ਗਏ, ਹੁਣ ਖਾਈਏ ਮੂੰਗਫਲੀ। ਹਜੇ ਮੈਨੂੰ ਬੁਖਾਰ ਚੜਿਆ ਦੇਖ ਲੋ। ਏ ਚਾਵਲ ਸੇ ਚਪਾਤੀ ਖਾਈਛੋ ਕਿ ਨਾ ਖਾਈਛੋ?
ਹਾਂਜੀ, ਕੀ ਲੈ
ਚਾਵਲ ਸੇ ਚਪਾਤੀ ਖਾਈਛੋ? ਲਓ ਬਾਬਿਆ, ਮੂੰਗਫਲੀ ਲੈ ਲਈ ਆ ਗਰਮ ਗਰਮ। ਉਧਰ ਭੱਠੀ ਆ, ਭੱਠੀ
ਇਹ ਵੀਡੀਓ ਕੱਟਿਓ ਨਾ ਜਿਹੜੀਆਂ ਮੈਂ ਦੇਖਦਾ ਸੀਗਾ। ਭਰਾਵਾ ਨਹੀਂ ਕੱਢਦੀ ਮੈਂ। ਆਹੋ।
ਦੇਖ ਮੰਮੀ, ਗਰਮ ਗਰਮ ਲਿਆਇਆ ਤੇਰੇ ਤੇ ਗੋਲ ਪੇ।
ਗੋਲ ਗੱਪੇ ਲਿਆ ਕੇ ਦੇ, ਆਪ ਖਾਣੇ ਨਾ ਲਿਆ।
ਮੰਮੀ ਇਹ ਖਰੇ ਨਹੀਂ ਹੈਗੇ, ਸਲਾਬਿਓ ਆ।
ਕੋਈ ਨੀ ਲਿਆ,
ਮੈਂ ਤਾਂ ਹੀ ਤਾਂ ਦੋ ਕੁ ਖਾਦੇ ਸਲਾਬਿਓ।
ਕੋਈ ਨੀ ਲਿਆ।
ਕਿੰਨੇ?
ਇੱਕ ਸੂਜੀ ਵਾਲਾ ਇੱਕ।
ਇੱਕ ਹੀ? ਓਕੇ। ਓ ਗੋਡ, ਸ਼ਹਿਰਾਂ ਤੋਂ ਦੂਰ ਅਫਸੋਸ ਨਾ ਕੋਈ, ਖੁਸ਼ੀ ਦੀ ਆ ਗੱਲ ਰੱਬ ਨੇੜੇ ਆ ਕੁੜੇ। ਜੱਟਾਂ ਉੱਤੇ ਬਾਰਾਂ ਵੱਜਦੇ, ਸੌਂ ਜਾਂਦੇ ਉੱਠ ਜਾਂਦੇ ਆ ਮੂੰਹ ਨੇੜੇ ਆ ਕੁੜੇ। ਮੱਝਾਂ ਗਾਈਆਂ ਨਾਲ ਗੱਲਾਂ ਕਰ ਲੈਨੇ ਆ, ਛੋਟੀ ਛੋਟੀ ਖੁਸ਼ੀ ਹੋਵੇ ਫੜ ਲੈਨੇ ਆ। ਮੱਝਾਂ ਗਾਈਆਂ ਨਾਲ ਗੱਲਾਂ ਕਰ ਲੈਨੇ ਆ, ਛੋਟੀ ਛੋਟੀ ਖੁਸ਼ੀ ਹੋਵੇ ਫੜ ਲੈਨੇ ਆ। ਗੌਰ ਨਾਲ ਦੇਖ ਉਹੀ ਜਿਹੜੇ ਪਹਿਲੀ ਤੱਕਣੀ ਦੇ ਵਿੱਚ ਮੋਹ ਲੈਂਦੇ ਆ, ਗੌਰ ਨਾਲ ਦੇਖ ਉਹੀ ਚਿਹਰੇ ਆ ਕੁੜੇ। ਲਓ ਗਾਇਸ, ਹਾਸੇ ਖੇਡੇ ਆਪਣੀ ਜਗ੍ਹਾ ਆ ਗਏ ਆਪਾਂ ਘਰੇ, ਤੇ ਇਹਨਾਂ ਨੂੰ ਕਰ ਦਈਏ ਅੰਦਰ, ਝਾੜੂ ਪੋਚਾ ਕਰ ਲਈਏ ਤੇ ਖਾ ਲਈਏ ਪ੍ਰਸ਼ਾਦਾ, ਫਿਰ ਕਰਦੇ ਆਂ ਸੈਰ, ਫਿਰ ਕਰਦੇ ਆਂ ਬਲੌਗ ਕੰਟੀਨਿਊ। ਬਣੇ ਰਹੋ ਬਲੌਗ ਦੇ ਨਾਲ। ਫੈਮਿਲੀ ਡਾਕਟਰ ਦੇ ਲਓ, ਉੱਦਾਂ ਮੈਂ ਪੈਰਾਸੀਟਾਮੋਲ ਖਾਧੀਆਂ ਦੋ, ਜਮਾਂ ਫਰਕ ਨਹੀਂ ਪਿਆ। ਮੈਂ ਉਹਦੀ ਇੱਕ ਖੁਰਾਕ ਖਾਧੀ, ਇੱਦਾਂ ਹੋਣ ਲਿਆ ਹੈ ਕਿ ਮੈਨੂੰ ਜਮੇ ਬੁਖਾਰ ਹੈ ਹੀ ਨਹੀਂ ਸੀ। I don't care. ਆ ਦੇਖ ਲਓ, ਅਸੀਂ ਹਜੇ ਵੀ ਖਬਰਾਂ ਸੁਣੀ ਦੀਆਂ ਸੱਤ ਵਜੇ ਵਾਲੀਆਂ। ਆ ਲਓ ਲਓ ਗਾਇਸ, ਡਾਈਟ ਆਪਣੀ ਤੇ ਅਖਰੋਟ ਤੇ ਨਾਲ ਵਿੱਚ ਭੇਂ ਤੇ ਥੱਲੇ ਬਦਾਮ ਥੱਲੇ ਚਲ ਗਏ, ਸੋਲਾਂ ਬਦਾਮ। ਤੇ ਤੁਸੀਂ ਖਾਓ, ਪੰਦਰਾਂ ਦਿਨ ਤੁਸੀਂ ਖਾ ਲਓ ਲਗਾਤਾਰ, ਵਿੱਚ ਛੋਲੇ ਯਾਨੀ ਕਿ ਥੋੜ੍ਹੇ ਜਿਹੇ ਗ੍ਰਾਈਂਡ ਕਰ ਲਓ। ਤੁਸੀਂ ਆਪ ਕਹੋਗੇ ਯਾਰ ਮੈਂ ਆਹ ਕੀ ਦੱਸਤਾ ਯਾਰ ਉਸਤਾਦ, ਓਕੇ ਰਿਪੋਰਟ ਆ ਕੋਈ, ਯਾਨੀ ਕਿ ਹਰੇਕ ਚੀਜ਼ ਦੀ ਤਾਕਤ, ਹਰੇਕ ਚੀਜ਼ ਦੀ।